ਸੋ ਇਹਨਾਂ ਕੋਲ ਕੋਈ ਏਜੰਡਾ ਨਹੀਂ।
ਅੱਜ ਵੀ ਘਟਨਾ ਹੋਈ ਹੈ, ਮੈਂ ਨਿੰਦਾ ਕਰਦਾ ਹਾਂ। ਬਾਦਲ ਸਾਹਿਬ ਦੀ ਜੁੱਤੀ ਸੁੱਟੀ ਅੱਜ, ਸਿਕੰਦਰ ਸਿੰਘ ਮਲੂਕਾ ਦੀ ਪੱਗ ਉਤਾਰ ਦਿੱਤੀ ਗਈ, ਮੈਂ ਉਹਦੀ ਨਿੰਦਾ ਕਰਦਾ। ਪਰ ਸਾਡੇ ਜਿਹੜੇ ਪ੍ਰਤੀਨਿਧੀ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕੀ ਹੈ ਇਹ ਪਬਲਿਕ ਦਾ ਰੋਸ ਹੈ।
ਇਹ ਇਹਨਾਂ ਲੋਕਾਂ ਨੇ ਹਾਰ ਪਾਏ ਸੀ, ਇਹਨਾਂ ਲੋਕਾਂ ਨੇ 50-50 ਹਜ਼ਾਰ ਤੇ ਜਿਤਾਇਆ ਸੀ।
ਇਲਜ਼ਾਮ ਲਾਉਂਦੇ ਸਾਡੇ ਤੇ,
ਝੂਠਾ ਪ੍ਰਚਾਰ ਕਰਦੇ ਸਾਡਾ, ਸਾਡੇ ਵਰਕਰਾਂ ਤੇ ਪਰਚੇ ਪਾਉਂਦੇ ਆ। ਮੇਰੀ ਕੋਈ 7-8 ਸਾਲ ਪਹਿਲਾਂ ਦੀ
ਕੋਈ ਰੋਟੀ ਖਾਂਦੇ ਦੀ ਵੀਡੀਓ ਨਾ ਸਲੋ ਕਰ ਲਈ, ਸਲੋ ਕਰਕੇ ਵੀਡੀਓ ਪਾਤੀ, ਦੇਖੋ ਕਹਿੰਦੇ ਭਗਵੰਤ ਮਾਨ ਰੋਟੀ ਖਾਈ ਜਾਂਦਾ। ਮੈਂ ਕਿਹਾ ਤੁਹਾਡੇ ਵਾਂਗੂ ਰੇਤਾ ਬਜਰੀ ਤਾਂ ਨਹੀਂ ਖਾਂਦਾ ਮੈਂ, ਭਾਵੇਂ ਥੱਲੇ ਸਿੱਟ ਕੇ ਖਾਵਾਂ, ਤੁਸੀਂ ਕੀ ਲੈਣਾ? ਮੈਂ ਲਹੂ ਤਾਂ ਨਹੀਂ ਪੀਂਦਾ ਲੋਕਾਂ ਦਾ।
ਮੇਰੀ ਵੀਡੀਓ ਪਾਉਣੀ ਹੈ, ਮੈਨੂੰ ਪੋਲੀਟੀਕਲੀ ਡੈਮੇਜ ਕਰਨਾ ਹੈ, ਮੈਨੂੰ ਲੋਕਾਂ ਦੀਆਂ ਨਜ਼ਰਾਂ ਚੋਂ ਡੇਗਣਾ ਹੈ, ਡੇਗੋ, ਵੀਡੀਓ ਪਾਓ ਕਿ 2.5 ਸਾਲ ਹੋ ਗਏ ਐਮਪੀ ਬਣੇ ਨੂੰ।